ਦੇਖੋ ਜੀ ਅੱਜ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸ਼ਰਮਣੀ ਅਕਾਲੀ ਦਲ ਨਾਲ ਸੰਬੰਧਤ ਸਾਰੇ ਸੱਜੇ ਮੈਂਬਰ ਸਭਾਣਾ ਉਹਨਾਂ ਦੀ ਮੀਟਿੰਗ ਜਿਹੜੀ ਹੈ ਉਹ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਖੁਦਗਾਨਗੀ ਦੇ ਵਿੱਚ ਹੋਈ। ਉਹਦੇ ਵਿੱਚ ਸ਼ੁਰੂਆਨੀ ਪ੍ਰਧਾਨ ਪਰਧਾਨ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਧਾਲੀਆ ਸਾਹਿਬ ਵੀ ਸ਼ਾਮਲ ਹੋਏ ਆ। ਸਾਬਕਾ ਪ੍ਰਧਾਨ ਪ੍ਰਚਨ ਕਰਪਾਲ ਸਿੰਘ ਜੀ, ਬੁਲੰਦਰ ਸਾਹਿਬ ਵੀ ਅਤੇ ਚਤਤਤ ਵੀ ਸ਼ਾਮਲ ਹੋਏ ਆ। ਸਾਰੇ ਉਹਨਾਂ ਦੇ ਆਗੇਦਾਰ ਸਹਿਬਾਨ ਵਰਕਿੰਗ ਕਮੇਟੀ ਦੇ ਮੈਂਬਰ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 93 ਜਿਹੜੇ ਮੈਂਬਰ ਸਹਿਬਾਨ ਆ ਉਹ ਹਾਜ਼ਰ ਹੋਏ। 13 ਮੈਂਬਰ ਜਿਹੜੇ ਆ ਉਹਦੇ ਵਿੱਚੋਂ 6 ਮੈਂਬਰ ਤਾਂ ਸਾਡੇ ਵਿਦੇਸ਼ ਦੇ ਵਿੱਚ ਆ ਕਿਉਂਕਿ ਪਹਿਲਾਂ ਪ੍ਰੋਗਰਾਮ ਬਣੇ ਹੁੰਦੇ ਆ 5 ਮੈਂਬਰ ਜਿਹੜੇ ਆ ਕੁਝ ਬਜ਼ੁਰਗ ਹੋਣ ਕਰਕੇ ਤੇ ਜਿਆਦਾ ਸਿਹਤ ਕਮਜ਼ੋਰ ਹੋਣ ਕਰਕੇ ਦੋ ਤਿੰਨ ਹਸਪਤਾਲ ਚ ਲਕੜੇ ਆਬ ਦੋ ਮੈਂਬਰ ਸਾਹਿਬਾਨ ਦੇ ਵਿੱਚ ਪਰਿਵਾਰਕ ਇੱਕ ਦੀ ਮਿਸੇ ਦੀ ਜਿਆਦਾ ਬਾਰ ਹਸਪਤਲ ਚ ਹੈ ਇੱਕ ਦੀ ਹੋਰ ਪਰਿਵਾਰਕ ਸਮੱਸਿਆ ਹੈ ਚੰਡੀਗੜ੍ਹ ਨੂੰ ਆ ਰਹੇ ਸੀ ਕਿਤੇ ਰਸਤੇ ਦੇ ਵਿੱਚ ਉਹਨਾਂ ਦੇ ਤਬਦੀਕੀ ਰਿਸ਼ਤੇਦਾਰ ਦੀ ਡਾਕ ਤੋਂ ਉਨਕਤ ਕਿਤੇ ਵਾਪਸ ਕੇ ਸੋ ਟੋਟਲ 106 ਮੈਂਬਰ ਜਿਹੜੇ ਆ ਸਾਡੇ ਉਹ ਅੱਜ ਦੀ ਮੈਂ ਕਹਿ ਸਕਦਾ ਕਿ ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਪਾਰਟਿਸਿਪੇਟ ਕੀਤਾ ਮੈਂ ਉਹ ਚਿਤਤੌਰ ਤੇ ਧੰਨਵਾਦ ਕਰਦਾ ਸਾਡੇ ਸਾਫਕਾ ਸੀ ਦੇ ਪ੍ਰਧਾਨੇ ਸਰਦਾਰ ਅਫੀਨ ਸਿੰਘ ਫਟੇਵਰ ਸਾਹਿਬ ਉਹਨਾਂ ਦੇ ਪਿਤਾ ਜੀ ਤਿੰਨ ਚਾਰ ਦਿਨ ਪਹਿਲਾਂ ਚੜ੍ਹਾਈ ਕਰ ਗਏ ਹਲੇ ਭੋਗ ਨਹੀਂ ਪਿਆ ਉਹ ਵੀ ਮੀਟਿੰਗ ਚ ਆਇਆ ਸਰਦਾਰ ਤੇਜ ਸਿੰਘ ਜੀ ਚੀਮਾ ਸਾਹਿਬ 90 ਸਾਲ ਤੋਂ ਵੱਧ ਉਮਰ ਦੇ ਨੇ ਵੀ ਚੇਅਰ ਦੇ ਉੱਤੇ ਉਹ ਵੀ ਮੀਟਿੰਗ ਦੇ ਵਿੱਚ ਸ਼ਾਮ ਲੱਗੇ ਤਿੰਨ ਚਾਰ ਹੋਰ ਨੰਬਰ ਨੇ ਜਿਨ੍ਹਾਂ ਦੀ ਸਿਹਤ ਕਾਫੀ ਜਿਹੜੀ ਆ ਉਹ ਲੰਬੇ ਸਮੇਂ ਤੋਂ ਠੀਕ ਨਹੀਂ ਰਹੀ ਸਰਦਾਰ ਰਵਿੰਦਰ ਸਿੰਘ ਜੀ ਚੱਕ ਸਾਹਿਬ ਨੇ ਸਰਦਾਰ ਹਰਜਾਪ ਸਿੰਘ ਜੀ ਸਾਡੇ ਅਮਰਸਾਤੋਂ ਮੈਂਬਰ ਨੇ ਸਰਦਾਰ ਤਸੀਮ ਸਿੰਘ ਜੀ ਤਤਿਆ ਸਾਹਿਬ ਨੇ ਨਾ ਸਿਰਫ ਠੀਕ ਹੁੰਦੇ باوجود ਵੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਮੈਂਬਰ ਜਿਹੜੇ ਆ ਉਹ ਹਾਜ਼ਰ ਹੋਏ ਆ ਸੋ ਇੱਕ ਤਾਂ ਸਾਰਿਆਂ ਨੇ ਸਾਂਝੇ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿਹੜੀ ਪ੍ਰਧਾਨਗੀ ਆ ਉਹਦੇ ਵਿੱਚ ਭਰੋਸਾ ਪ੍ਰਗਟ ਕੀਤਾ ਔਰ ਤਗੜੇ ਹੋ ਕੇ ਜਿਹੜਾ ਪਾਰਟੀ ਦੇ ਨਾਲ ਖੜਨ ਦਾ ਜਿਹੜਾ ਪ੍ਰੋਸਾ ਉਹ ਪ੍ਰਧਾਨ ਸਾਹਿਬ ਤੋਂ ਦਿਵਾਇਆ ਔਰ ਜਿਹੜੀਆਂ ਸ਼ਕਤੀਆਂ ਜਿਹੜੀਆਂ ਪੰਥ ਨੂੰ ਸ਼ਰਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਦਿੱਲੀ ਦੀ ਸਰਕਾਰ ਦੀ ਸ਼ਾਇਦ ਉੱਤੇ ਲੱਗੀਆਂ ਹੋਈਆਂ ਉਹਨਾਂ ਦੇ ਖਿਲਾਫ ਵੀ ਜਿਹੜਾ ਮੈਂਬਰ ਸਰਮਣ ਨੇ ਆਪਣੇ ਬੜੇ ਸਖਤ ਜਿਹੇ ਸੈਂਟੀਮੈਂਟ ਹੈ ਉਹ ਅੱਜ ਦੀ ਮੀਟਿੰਗ ਦੇ ਵਿੱਚ ਪੇਸ਼ ਕੀਤੇ ਆ ਜਿਹੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਕੰਮ ਚਲ ਗਿਆ ਉਹਦੇ ਬਾਰੇ ਵੀ ਜਿਹੜੀ ਆ ਉਹ ਚਰਚਾ ਹੋਈ ਆ ਔਰ ਉਸ ਕਾਮ ਦੇ ਵਿੱਚ ਤੇਜ਼ੀ ਲਿਆਉਣ ਵਾਸਤੇ ਸਾਰਿਆਂ ਨੂੰ ਜਿਹੜੀ ਆ ਬੇਨਤੀ ਵੀ ਕੀਤੀ ਗਈ ਆ ਬਾਕੀ ਵੀ ਜਿਹੜੇ ਕੋਈ ਸਿੱਖ ਇੱਕ ਵਿਦਿਆਰਥੀ ਦੇ ਨਾਲ ਜਿਹਨੂੰ ਜਨਰੇਸ਼ਨ ਦੇ ਵਿੱਚ Rajasthan ਦੇ ਵਿੱਚ ਪੇਰ ਨਹੀਂ ਹੁੰ ਦਿੱਤਾ ਗਿਆ ਜਾਂ ਪਿਛੇ ਹਰਿਆਣਾ ਦੇ ਵਿੱਚ ਵੀ ਇੱਕ ਸੌਤ ਨੌਜਵਾਨ ਦੇ ਉੱਤੇ ਇਸੇ ਤਰ੍ਹਾਂ ਹਿਬਾਚ ਦੇ ਵਿੱਚ ਜਿਹੜੀਆਂ ਕੁਝ ਘਟਨਾਵਾਂ ਹੋਈਆਂ ਉਹਨਾਂ ਤੇ ਵੀ ਚਿੰਤਾ ਜਿਹੜੀ ਆ ਉਹ ਪ੍ਰਗਟ ਕੀਤੀ ਗਈ ਹੈ ਸੋ ਬੜੀ ਅਚੀਵਮੈਂਟ ਹੋ ਗਿਆ ਹੁਣ ਬਾਅਦਪਰ ਜਿਹੜਾ ਪਾਰਟੀ ਦਾ ਜਿਹੜਾ ਪਛਵੀਂ ਸ਼੍ਰੇਣੀਆ ਦਾ ਵਿੰਗ ਹੈ ਡੀਸੀ ਵਿੰਗ ਉਹਦੀ ਮੀਟਿੰਗ ਹੋਏਗੀ ਅੱਜ ਦੀ ਮੀਟਿੰਗ ਦੇ ਵਿੱਚ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਸੋਬਾ ਬ੍ਰਿੰਦਰ ਸਿੰਘ ਜੀ ਕੁੰਦੜ ਸਾਹਿਬ ਸਦਨ ਮਹਿੰਦਰ ਸਿੰਘ ਜੀ ਗਰੇਵਲ ਸਾਹਿਬ ਉਹ ਵੀ ਉਤਸ਼ਾਹਤ ਤੌਰ ਤੇ ਹਾਜ਼ਰ ਹੋਏ ਆ ਪਰ ਸਾਰੇ ਮੈਂਬਰ ਸਭਾਂ ਦਾ ਸਾਰੇ ਰਿਪੋਰਟ ਦਾ ਧੰਨਵਾਦ ਜਿੰਮਤ ਸਾਹਿਬ ਬਾਗੀ ਧੜੇ ਨੂੰ ਇੱਕ ਵੱਡਾ ਘਟਕਾ ਲੱਗ ਗਿਆ ਸਰਜੀਤ ਕੌਰ ਜਿਨ੍ਹਾਂ ਦਾ ਹਾਲ ਅੰਕ ਅਕਾਲੀ ਦਲ ਨੇ ਵੀ ਕਹਿੰਦੇ ਸੀ ਕਿ ਅਸੀਂ ਉਹਨਾਂ ਦਾ ਨਾਮ ਵੀ ਵਾਪਸ ਲੈਣ ਦੀ ਗੱਲ ਕਰ ਰਹੇ ਹਾਂ ਉਹ ਅੱਜ ਆਵਾਜ਼ੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਬਾਗੀ ਧੜੇ ਉਹਨਾਂ ਨੂੰ ਅਕਾਲੀ ਦਲ ਦਾ ਉਮੀਦਵਾਰ ਮੰਨ ਰਿਆ ਸੀਗਾ ਦੇਖੋ ਬਾਗੀ ਧੜੇ ਦਾ ਮਤਲਬ ਹੀ ਜਲੰਧਰ ਦੀ ਇਲੈਕਸ਼ਨ ਦੇ ਵਿੱਚ ਇਹ ਉਜਨ ਪੈਦਾ ਕਰਕੇ ਤੇ ਸ਼ਰੋਮਣੀ ਅਕਾਲੀ ਦਲ ਦੀ ਹਸੋ ਇਨੀ ਸਟਿਪਿੰਗ ਬਣ ਉਸ ਉਹ ਹੁਣ ਕੀ ਸਮਝਿਆ ਇਹੀ ਨਤੀਜਾ ਹੁੰਦਾ ਨਾ ਕਿ ਹਰ ਗੱਲ ਦੇ ਉੱਤੇ ਘਟਿਆ ਰਾਜਨੀਤੀ ਜਿਹੜੀ ਪਾਰਟੀ ਦੇ ਖਿਲਾਫ ਜੇ ਤੁਹਾਡੀ ਮਨਸ਼ਾ ਠੀਕ ਨਹੀਂ ਤੇ ਤੁਸੀਂ ਇੱਕ ਚੰਗਾ ਜਿਹੜਾ ਪੁਰਾਣਾ ਸਾਡਾ ਪਰਿਵਾਰ ਸੀ ਕੇਂਦਰ ਦੀ ਕਪੀ ਤੁਸੀਂ ਮਿੱਠੂ ਦਾ ਉਹਦੀ ਹਾਸੋਣੀ ਸਥਿਤੀ ਜਿਹੜੀ ਐ ਬਣਾ ਕੇ ਤੇ ਅੱਜ ਇਹ ਹਾਲਾਤ ਪੈਦਾ ਕਰ ਦਿੱਤੇ ਕਿ ਉਹ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਦੇ ਇਹਨਾਂ ਨੂੰ ਪੁੱਛੋ ਹੁਣ ਤੁਹਾਡੇ ਕੋਲੇ ਕੀ ਗਵਾਹ ਹੈ ਹੁਣ ਤੁਸੀਂ ਉਹਨਾਂ ਦੇ ਨਾਲ ਖੜੇ ਹੋ ਤੁਹਾਡਾ ਮਤਲਬ ਸਿਰਫ ਤਮਾਸ਼ਾ ਬਣਾਉਣਾ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਗੰਭੀਰਤਾ ਦੇ ਨਾਲ ਜਿਹੜੀ ਸਾਰੀ ਸਥਿਤੀ ਨੂੰ ਸਮਝ ਕੇ ਲੋਕਾਂ ਜਿਹੜੀ ਸਾਡੀ ਜਥੇਬੰਦੀ ਹੈ ਉਹਦੀ رائے ਦੇ ਮੁਤਾਬਕ ਕੰਮ ਕਰ ਰਿਹਾ ਸੀ ਔਰ ਬੜਾ ਸੋਣਾ ਸੀ ਫੈਸਲਾ ਕੀਤਾ ਸੀ ਕਿਉਂਕਿ ਉਹ ਹਸਕੇ ਦੇ ਵਿੱਚ ਬੀਜੇਪੀ ਕੋਲ 23 ਸਾਲ ਲਗਾਤਾਰ ਰਨ ਕਰਕੇ ਜਥੇਬੰਦੀ ਭੀਖ ਸੀ ਅਸੀਂ ਇਸ ਇਲੈਕਸ਼ਨ ਨੂੰ ਜਿਹੜਾ ਅਸੀਂ ਵਰਜਨ ਸਮਾਜ ਪਾਰਟੀ ਨੂੰ ਸਪੋਰਟ ਕਰਨਾ ਚਾਹੁੰਦੇ ਸੀ ਆਪਣੀ ਆਰਗੇਨਾਈਜੇਸ਼ਨ ਅਸੀਂ 2 ਸਾਲ ਲਾ ਕੇ ਤਕਲੀ ਕਰਕੇ ਅਗੋ ਜਨਰਲ ਇਲੈਕਸ਼ਨ ਤੋਂ ਲੜਨਾ ਚਾਹੁੰਦੇ ਸੀ ਪਰ ਇਹਨਾਂ ਜਿਹੜੇ ਸਾਡੇ ਸਾਥੀ ਨੇ ਇਹਨਾਂ ਨੇ ਪਾਰਟੀ ਦਾ ਜਰੂਸ ਕੀਤਾ। ਹੁਣ ਤਾਂ ਸਾਰਾ ਗੱਲ ਸਾਹਮਣੇ ਆ ਗਈ। ਹੁਣ ਕੀ ਜਵਾਬ ਹੈ ਇਹਨਾਂ ਕੋਲੇ ਕਿ ਹੁਣ ਖੜੇ ਨਹੀਂ ਤੁਸੀਂ ਉਹਨਾਂ ਦੇ ਨਾਲ। ਕਿਸੇ ਵੀ ਪੁਰਾਣੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਦਾ ਕੋਝਾ ਮਜ਼ਾਕ ਕਰਨਾ ਇਹ ਬਸ ਇਹ ਤਾਂ ਬਹੁਤ badi ਗੱਲ ਸੀ ਜਿਹੜੀ ਇਹਨਾਂ ਸਾਡੇ ਸਾਥੀਆਂ ਨੇ ਕੀਤੀ ਹੈ ਤੇ ਦਾ ਦਤੀਜਾ ਅੱਜ ਸਾਰੇ ਦੇ ਸਾਹਮਣੇ